ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਤੁਹਾਡੇ ਲਈ ਆਪਾਂ ਬਈ ਸੇਲ ਵਾਸਤੇ ਜਾਨਵਰ ਲੈ ਕੇ ਆਏ ਆ ਤੇ ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ। ਬੱਕਰੇ ਆ ਸਾਰੇ ਇਹ ਤੇ ਬੀਟਲ ਨਸਲ ਦੇ ਆ ਤੇ ਕੱਲੇ ਕੱਲੇ ਦੀ ਕੁਆਲਿਟੀ ਤੁਹਾਨੂੰ ਚੈੱਕ। ਤੇ ਆ ਬਈ ਬੀਟਲ ਬੱਕਰਾ ਤੇ ਪੰਜ ਕੁ ਮਹੀਨੇ ਉਮਰ ਹੈ ਇਹਦੀ ਤੇ ਕੰਨਾਂ ਕੁੰਨਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਹਾਈਟ ਵੀ ਚੈੱਕ ਕਰ ਲਓ, ਬਹੁਤ ਵਧੀਆ ਹਾਈਟ ਦਾ ਬੱਚਾ ਹੈਗਾ। ਤੇ ਜੇਕਰ ਕਿਸੇ ਨੇ ਘਰੇ ਰੱਖਣ ਵਾਸਤੇ ਲੈਣਾ ਤਾਂ ਘਰੇ ਰੱਖਣ ਵਾਸਤੇ ਵੀ ਲੈ ਸਕਦੇ ਹੋ ਤੇ ਵਧੀਆ ਨਸਲ ਦੇ ਬੱਕਰੇ ਜਿਹੜੇ। ਤੇ ਇਸ ਤੋਂ ਬਾਅਦ ਇੱਕ ਹੋਰ ਚਿੱਟੇ ਤੇ ਕਾਲੇ ਰੰਗ ਦੇ ਵਿੱਚ ਹੈ, ਇਹ ਵੀ ਕੰਨਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਇਹਦੀ ਵੀ ਉਮਰ ਪੰਜ ਛੇ ਕੁ ਮਹੀਨੇ ਹੀ ਆ ਤੇ ਹਾਈਟ ਇਹਦੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਹਾਈਟ ਦਾ ਬਣੂਗਾ ਬੱਚਾ ਤਿਆਰ ਹੋ ਕੇ ਤੇ ਪੂਰੇ ਹੈਵੀ weight ਦੇ ਵਿੱਚ ਆ। ਤੇ ਇਸ ਤੋਂ ਬਾਅਦ ਆ ਗਿਆ ਕਾਲੇ ਰੰਗ ਦਾ, ਇਹ ਵੀ ਚੰਗਾ ਬੱਕਰਾ ਤੇ ਇਹਦੇ ਕੰਨ ਵੀ ਬਹੁਤ ਜ਼ਿਆਦਾ ਲੰਮੇ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਜ਼ਿਆਦਾ ਲੰਮੇ ਕੰਨਾਂ ਦਾ ਬੱਚਾ। ਤੇ ਜੇਕਰ ਕਿਸੇ ਨੇ ਘਰੇ ਬਰੀਡਰ ਵਾਸਤੇ ਰੱਖਣਾ ਤਾਂ ਬਰੀਡਰ ਵਾਸਤੇ ਵੀ ਰੱਖ ਸਕਦੇ ਤੁਸੀਂ ਤੇ ਸ਼ਾਈਨਿੰਗ ਦੇਖ ਸਕਦੇ ਹੋ ਪਿੰਡੇ ਤੇ, ਬਹੁਤ ਵਧੀਆ ਸ਼ਾਈਨਿੰਗ ਆ ਤੇ ਵਧੀਆ ਰਾਜੀ ਬੱਕਰੇ ਆ ਸਾਰੇ। ਤੇ ਇੱਕ ਹੋਰ ਆਪਾਂ ਤੁਹਾਨੂੰ ਦਿਖਾਵਾਂਗੇ, ਥੋੜਾ ਡਰਦੇ ਆ ਇਹ ਬੰਨੇ ਨੀ ਕਰਕੇ। ਤੇ ਆਹ ਡੱਬੇ ਲੋਹੇ ਦੇ ਰੰਗ ਵਿੱਚ ਥੋੜਾ ਥੋੜਾ ਚਿੱਟਾ ਜਿਹਾ ਰੰਗ ਵਿੱਚੋਂ ਤੇ ਇਹਨਾਂ ਦੇ ਵੀ ਕੰਨਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਚੌੜਾ ਕੰਨ ਆ ਤੇ ਲੰਮਾ ਕੰਨ ਆ। ਜੇਕਰ ਕਿਸੇ ਨੇ ਘਰੇ ਰੱਖਣ ਵਾਸਤੇ ਬੱਕਰੇ ਲੈਣੇ ਆ ਤੇ ਚਾਰ ਪੰਜ ਬੱਕਰੇ ਜਿਹੜੇ ਹੈਗੇ ਆ ਸੇਲ ਵਾਸਤੇ ਅਲੱਗ-ਅਲੱਗ ਰੰਗਾਂ ਦੇ ਵਿੱਚ ਆ ਤੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸ਼ਾਈਨਿੰਗ ਬਹੁਤ ਆ ਪਿੰਡੇ ਦੇ, ਵਧੀਆ ਰਾਜੀ ਬੱਕਰੇ ਆ। ਤੇ ਜੇਕਰ ਕਿਸੇ ਨੇ ਲੈਣੇ ਆ ਬੱਕਰੇ ਤਾਂ ਬਈ ਸਕਰੀਨ ਤੇ ਨੰਬਰ ਚੱਲੀ ਜਾਂਦਾ, ਨੰਬਰਾਂ ਤੇ ਕਰ ਲਿਓ ਸੰਪਰਕ। ਜੇਕਰ ਇਕੱਠੇ ਬੱਕਰੇ ਲਓਗੇ ਤਾਂ ਪੂਰਾ ਮਾਨਤਾਨ ਹੋ ਜਾਊਗਾ ਰੇਟ ਦੇ ਵਿੱਚ। ਤੇ ਬਾਕੀ ਵੀ ਜਿਹਨੇ ਵੀ ਲੈਣੇ ਆ ਨੰਬਰਾਂ ਤੇ ਕਰ ਲਿਓ ਸੰਪਰਕ। ਤੇ ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।